ਹਾਂਜੀ ਮਿੱਤਰੋ, ਕੀ ਹਾਲ ਚਾਲ ਹੈ? ਉਮੀਦ ਸਾਰੇ ਵਧੀਆ ਹੋਵੋਗੇ। ਆ ਲੈ ਆਂਦਾ ਜੀ ਆਪਾਂ ਇੱਕ ਹੋਰ 4710, ਪਰ ਇਹ ਲਿਆਂਦਾ ਮਾਮੇ ਕਿਆਂ ਵਾਸਤੇ। ਆਪਣੇ ਵਾਲਾ ਤਾਂ ਉਹ ਖੜਾ ਤੇ ਇਹਦੇ ਵਾਲੇ ਟਾਇਰ ਆਪਣੇ ਲਾਹ ਕੇ ਰੱਖੇ ਹੋਏ ਸੀ, ਅਜੇ ਨਵੇਂ ਪਵਾਏ ਸੀ। ਚਲੋ ਇਹ ਟਾਇਰ ਹੁਣ ਆਪਾਂ ਇਹਦੇ ਚੜਾਵਾਂਗੇ, ਕਿਉਂਕਿ ਇਹਦੇ ਪਿੱਛੇ ਵਾਲੇ ਟਾਇਰ ਬਿਲਕੁਲ ਜ਼ੀਰੋ ਹੀ ਕਹਿ ਸਕਦੇ ਆ ਇਹਨੂੰ, ਬਸ 5-10 ਪੈਸੇ ਕੰਡੀਸ਼ਨ ਹੈ। ਆ ਪਿੱਛੇ ਤੇ ਤੁਸੀਂ ਦੇਖ ਲਓ, ਇਹ ਬਾਹਰ ਦਾ ਨੰਬਰ ਹੈ ਜੀ ਟਰੈਕਟਰ। ਪਿੱਛੋਂ ਚਲੋ ਠੀਕ ਹੈ ਵੀ ਬਾਹਲਾ ਨਹੀਂ ਵਧੀਆ ਕਹਿ ਸਕਦੇ, ਪਰ ਮੰਨ ਲਓ ਵੀ ਕਲੱਚ ਪਲੇਟ ਤੋਂ ਅੱਗੇ ਬਿਲਕੁਲ ਨਵੀਂ ਕੰਡੀਸ਼ਨ ਹੈ ਟਰੈਕਟਰ ਦੀ। ਇੰਜਨ ਸਾਰਾ ਸੀਲਡ ਪਿਆ, ਕਿਤੇ ਚਾਬੀ ਨਹੀਂ ਲੱਗੀ। ਆ ਤੁਹਾਨੂੰ ਦਿਖਾਉਂਦੇ ਆਪਾਂ ਇਹਦਾ ਬੋਨਟ ਚੱਕ ਕੇ। ਫਰੰਟ ਵਾਲੇ ਟਾਇਰ ਵੀ ਇਹ ਹੈਗੇ ਆ ਜੀ ਅੱਧੇ ਕੁ। ਆਹ ਦੇਖੋ ਜੀ, ਬਿਲਕੁਲ ਨਵੀਂ ਕੰਡੀਸ਼ਨ ਕਹਿ ਸਕਦੇ ਇਹਨੂੰ ਆਪਾਂ। ਆਲ ਓਰੀਜਨਲ ਹੈ ਫਰੰਟ ਤੋਂ ਇਹ, ਕਿਤੇ ਪੇਂਟ ਨਹੀਂ ਗਾ। ਬੋਨਟ ਚਲੋ ਜ਼ਰੂਰ ਉੱਪਰੋਂ ਪੇਂਟ ਹੈਗਾ। ਤੇ ਆ ਤੁਸੀਂ ਇੰਜਨ ਦੀ ਕੰਡੀਸ਼ਨ ਦੇਖੋ, 2015 ਮਾਡਲ ਹੈ ਜੀ। ਸਾਰੀਆਂ ਸੀਲਾਂ ਸੂਲਾਂ ਅਜੇ ਲੱਗੀਆਂ ਹੋਈਆਂ ਇਹਦੇ। ਚਲੋ ਰੇਸ ਰੂਸ ਵਾਲੀ ਇਹ ਤਾਂ ਆਪਾਂ ਕਹਿ ਸਕਦੇ ਹਾਂ, ਮੈਨੂੰ ਲੱਗਦਾ ਬਾਅਦ ਚ ਪਾਈ ਆ, ਪਰ ਆ ਪਿੱਛੇ ਵਾਲੀ ਪਲੇਟ ਵਾਲੀ ਸੀਲ ਅਜੇ ਉਸੇ ਤਰ੍ਹਾਂ। ਬਾਕੀ ਆ ਪੰਪ ਵਗੈਰਾ ਨਾਲ ਦੇ ਆ ਇਹਦੇ, ਲਿਫਟ ਪੰਪ ਤੇ ਪਾਵਰ ਵਾਲਾ। ਤੇ ਚਲਾਈ ਚਲੂਈ ਖੈਰ ਬਹੁਤ ਵਧੀਆ ਟਰੈਕਟਰ ਦੀ, ਕਿਉਂਕਿ ਆਪਣੇ ਕੋਲੇ ਰਿਹਾ ਪਹਿਲਾਂ 5-6 ਸਾਲ ਹੋ ਗਏ ਆ। ਉਹ ਪਹਿਲਾਂ ਉਹਨਾਂ ਕੋਲੇ ਸੀਗਾ 265 ਇੱਕ ਛੋਟਿਆਂ ਦੀ ਥਾਂ 'ਤੇ ਜਿਹੜਾ ਆਪਾਂ ਕੰਮ ਲੈਂਦੇ ਹਾਂ। ਫਿਰ ਉਹ ਉਹਨਾਂ ਨੇ ਬੂਮ ਬਣਵਾ ਲਿਆ ਉਹਨਾਂ ਨੇ ਵੀ ਚਲੋ 265 ਦੀ ਥਾਂ 'ਤੇ ਫਿਰ ਇਹਨਾਂ ਨੇ 575 ਲੈਣ ਦੀ ਸੋਚ ਰਹੇ ਸੀ। ਫਿਰ ਮੈਂ ਕਿਹਾ ਚਲੋ ਉਹ ਮੰਨ ਲਓ 2-2.5 ਲੱਖ ਤੋਂ ਘੱਟ ਉਹ ਨਹੀਂ ਮਿਲਣਾ ਸੀ, ਇਹ ਆਪਾਂ ਨੂੰ ਹੁਣ ਟਾਇਰ ਟੂਰ ਪਵਾ ਕੇ 3.25 ਲੱਖ ਰੁਪਏ 'ਚ ਪਊਗਾ। ਤੇ ਠੀਕ ਆ ਜੀ, ਧੰਨਵਾਦ।